ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ ਸਵਾਗਤ ਹੈ। ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲੋ ਜੀ, ਚੱਲ ਰਿਹਾ ਅੱਜ ਫੇਰ ਪਲਾਉ ਦਾ ਕੰਮ। ਅੱਜ ਚੱਲ ਰਹੇ ਨੇ Lemken ਦੇ ਰਿਵਰਸੀਬਲ 4। ਇਹ ਹੈਗੇ ਨੇ ਡੈਡੀ ਦੇ ਦੋਸਤ ਦੇ। ਆਪਾਂ ਸੋਚਿਆ ਦੇਖੀਏ ਚਲਾ ਕੇ ਇਹਨਾਂ ਨੂੰ ਵੀ, ਨਾਲੇ ਦੇਖੀਏ 5075 ਨੂੰ ਪਰਖ ਕੇ ਉਹਨਾਂ ਤੇ ਵੀ। ਐਨ ਪੂਰਾ ਵਧੀਆ ਰਿਸਪੌਂਸ ਦੇ ਰਹੇ ਨੇ ਤੇ ਸਾਰਾ ਕੁਝ ਓਕੇ ਆ। ਜਿਹੜਾ ਮਾੜੀ ਮੋਟੀ ਵਿੱਚ ਪਰਾਲੀ ਦਿਖ ਰਹੀ ਆ, ਇਹ ਨਾ ਜਿਹੜਾ ਇਹਨਾਂ ਦਾ ਚੌਥਾ ਪਲਾਉ ਸੀ, ਇਹ ਰੱਖਿਆ ਹੋਇਆ ਸੀ ਖੋਲ ਕੇ, ਇਹ ਆਪਾਂ ਹੀ ਹੁਣ ਕੱਸ ਕੇ ਲੈ ਕੇ ਆਏ ਆ। ਜਿਹੜੇ ਟਰੈਸ਼ ਬੋਰਡ ਨਹੀਂ ਹੁੰਦੇ ਤੇ ਜਿਹੜੇ ਮਾੜੀ ਜਿਹੀ ਪੱਤੀ ਆਡੇ ਦਿਖ ਰਹੀ ਆ ਤੁਹਾਨੂੰ, ਇਹ ਚੀਜ਼ ਇਹ ਪਿਛਲੇ ਪਲਾਵਾਂ ਤੇ ਲੱਗੀ ਨਹੀਂ ਹੋਈ, ਉਹਦੇ ਕਰਕੇ ਪਿਛਲੇ ਪਾਸੇ ਦਿਖ ਰਹੀ ਆ ਪਰਾਲੀ ਜਿਹੜੀ ਦਿਖ ਰਹੀ ਆ ਉਹਦੇ ਪਲਾਉ ਕਰਕੇ। ਬਾਕੀ ਤਾਂ ਸਾਰਾ ਕੁਝ ਲੋਟ ਆ। ਦੇਖੋ, ਐਨ ਪੂਰਾ ਚੱਲ ਰਿਹਾ ਕੰਮ ਓਕੇ। ਦੇਖੋ ਘੁੰਮ ਕੇ। ਇੱਧਰਲਾ ਤਾਂ ਨਿਬੇੜਤਾ, ਪਹਿਲਾਂ ਵਲੌਗ ਬਣਾਇਆ ਨਹੀਂ ਹੈਗਾ, ਪਹਿਲਾਂ ਇਹਨੂੰ ਸੈਟਿੰਗ ਨਹੀਂ ਕਰਿਆ, ਅੱਧ ਖੇਚ ਦਾ ਬਾਹਲੀ ਡੂੰਘਾ ਫੇਰਤਾ। ਮੈਂ ਤਾਂ ਚੱਲ ਜਿੱਥੇ ਉਹਨਾਂ ਦੀ ਸੈਟਿੰਗ ਕਰੀ ਤੀ ਮੈਂ ਉਸ ਹਿਸਾਬ ਨਾਲੇ ਫੇਰਤਾ ਸੀ, ਕਿਉਂਕਿ ਉਹ ਤਿੰਨ ਵਾਲੇ ਪਲੋਏ ਚਲਾ ਰਹੇ ਤੇ ਆਪਾਂ ਚਲਾ ਰਹੇ ਹੁਣ ਚਾਰ ਵਾਲੇ। ਉਹ ਬਾਹਲਾ ਹੀ ਜ਼ਿਆਦਾ ਧੱਕਾ ਕਰ ਰਿਹਾ, ਮੈਂ ਟਰੈਕਟਰ ਤਾਂ ਖਿੱਚੀ ਜਾ ਰਿਹਾ ਸੀ, ਉਹ ਪਤਾ ਹੀ ਲੱਗ ਰਿਹਾ ਟਰੈਕਟਰ ਜਮੀ ਟੇਢਾ ਹੋ ਕੇ ਚੱਲਦਾ ਸੀ। ਆ ਦੇਖੋ, 1900 ਚੱਕਰ ਤੇ ਕਰਕੇ ਛੱਡ ਦਿੰਦੇ ਆ। 1900, ਇਧਰੋਂ 30 ਆ, ਇਧਰੋਂ 20। ਦੇਖੋ, 100 ਕੁ ਚੱਕਰ ਡ੍ਰੌਪ ਤੇ ਚੱਲ ਰਿਹਾ ਉਹ ਵੀ, ਕਿਉਂਕਿ ਇੰਨਾ ਕੁ ਤਾਂ ਚੱਲ ਕਰਦੇ ਹੁੰਦੇ ਨੇ ਡ੍ਰੌਪ, ਜ਼ਿਆਦਾ ਡ੍ਰੌਪ ਨਹੀਂ ਕਰ ਰਿਹਾ। ਦੇਖੋ, ਐਨ ਪੂਰਾ ਸਹੀ ਚੱਲ ਰਿਹਾ। ਇਹ ਮਾਫ ਕਰ ਦਿਓ, ਸ਼ੀਸ਼ੇ ਹੈਗੇ ਨੇ ਮਾੜੇ ਜਿਹੇ ਖਰਾਬ ਕਰਕੇ ਘੱਟ ਦੀ ਰਿਹਾ ਹੋਊਗਾ, ਟਾਕੀ ਕਰਕੇ ਦਿਖਾ ਦਿੰਦਾ, ਦੇਖੋ। ਲੋ, ਇਹ ਹੈਗਾ ਆਪਣਾ 4 ਕਿੱਲਿਆਂ ਦਾ ਘੇਰਾ। ਇਹ ਆਪਾਂ ਨੇ ਸ਼ੁਰੂ ਕਰਿਆ ਨਾਲੇ 5 ਵੱਜ ਕੇ 5 ਮਿੰਟਾਂ ਤੇ। ਦੇਖਦੇ ਆ ਕਿੰਨਾ ਟਾਈਮ ਲੱਗਦਾ, ਇਹਦਾ ਵੀ ਪਤਾ ਲੱਗ ਜੂ ਕਿੰਨਾ ਟਾਈਮ ਖਾਂਦਾ। B3, ਦੇਖੋ, 7.8 ਦੀ ਸਪੀਡ ਆ ਰਹੀ ਆ। ਦੇਖੋ।
ਚਲੋ, ਮਿਲਦੇ ਆ ਤੁਹਾਨੂੰ ਅਗਲੀ ਕਲਿੱਪ 'ਚ, ਦੇਖੀ ਚੱਲਿਓ ਵਲੌਗ ਨੂੰ। ਲੋ ਜੀ, ਇੱਧਰਲੇ ਆ 4 ਕਿੱਲੇ ਵੀ ਦਿੱਤੇ ਫੇਰ, ਬਸ ਇੱਕ ਪਰਲਾ ਮੱਲਾ ਰਹਿ ਗਿਆ, ਉਧਰਲਾ ਮੱਲਾ ਕੱਢੇ। ਇੱਧਰਲਾ ਮੱਲਾ ਤਾਂ ਨਿਬੜ ਗਿਆ, ਹੁਣ ਪਰਲਾ ਕੱਢਣ ਜਾ ਰਹੇ ਆ ਬਸ। ਇਹਨੂੰ ਆਪਾਂ ਨੂੰ ਲੱਗੇ ਤੇ ਆਪਾਂ ਇਹ 5 ਵੱਜ ਕੇ 5 ਮਿੰਟਾਂ ਦੇ, ਤੇ ਹੁਣ ਵੱਜ ਗਏ 7 ਵੱਜ ਕੇ 5, ਨਾ, 7 ਵੱਜ ਕੇ 15 ਮਿੰਟ। ਲਾ ਲਓ ਵੀ 2 ਘੰਟੇ ਤੇ 10 ਮਿੰਟ ਲੱਗੇ ਨੇ, ਲਾ ਲਓ ਵੀ 32, 33 ਕੁ ਮਿੰਟ ਲੱਗਦੇ ਨੇ ਇੱਕ ਕਿੱਲੇ ਨੂੰ। ਦੇਖੋ, ਵਧੀਆ ਨਿਬੇੜ ਕਰੀ ਜਾਂਦਾ, ਦਿਖ ਨਹੀਂ ਰਿਹਾ। ਆਹ ਦੇਖੋ, ਹੁਣ ਇੱਧਰਲੇ ਮੱਲੇ ਕੱਢਦੇ ਆ, ਫਿਰ ਚੱਲਦੇ ਆ ਉੱਪਰਲੇ ਖੇਤ 'ਚ। ਚਲੋ, ਦੇਖੀ ਚੱਲਿਓ ਵਲੌਗ ਨੂੰ। ਲੋ ਜੀ, ਆ ਗਏ ਇੱਧਰ, ਲਾਤੇ ਸ਼ੈੱਡ ਵਾਲੇ ਗੇੜੇ, ਦੋ ਤਿੰਨ ਗੇੜੇ ਲੱਗੇ ਨੇ, ਦਿਖ ਹੀ ਨਹੀਂ ਰਿਹਾ ਬਾਹਰ, ਕੈਬਨ ਸਾਫ਼ ਕਰਨ ਵਾਲਾ। ਚਲੋ, ਕੁਝ ਨਹੀਂ ਹੁੰਦਾ ਹੁਣ, ਜਿੰਨਾ ਕੁ ਦਿਖਦਾ ਪਹਿਲਾਂ ਦਿਖਾਤਾ। ਦੇਖੋ, ਬਸ ਇਹ ਤਾਂ ਥੋੜੀ ਜਿਹੀ ਗੇੜੇ ਨੇ ਇੱਧਰ ਦਾ, ਉੱਧਰ ਫੇਰ ਉੱਪਰ ਆ, ਕਿਉਂਕਿ ਮਾੜਾ ਜਿਹਾ ਉੱਚਾ ਨੀਵਾਂ ਥਾਂ ਆ। ਚਲੋ, ਦੇਖੀ ਚੱਲੋ ਫਿਰ ਅੱਗੇ ਵਲੌਗ ਨੂੰ। ਲੋ ਜੀ, ਨਿਬੇੜਤਾ ਕੰਮ, ਖੜਾ ਲਿਆ ਕੱਢ ਕੇ ਬਾਹਰ ਪਹੀ ਤੇ। ਉਧਰ ਤਾਇਆ ਜੀ ਦੋ ਗੇੜੇ ਦੇ ਕੇ ਆ ਰਹੇ ਨੇ। ਉਧਰ ਪਰਲੇ ਪਾਸੇ ਦੋ ਡਲੇ, ਦੋ ਗੇੜੇ ਦੇ ਡਲੇ ਖਾਸੇ ਸੀ। ਉਹ ਦੇਖੋ, ਡਲੇ ਖਾਸੇ ਸੀ ਉੱਥੇ, ਉੱਥੇ ਦੋ ਕੁ ਗੇੜੇ ਦੇ ਕੇ ਆ ਰਹੇ ਨੇ ਬਸ, ਫਿਰ ਚੱਲਦੇ ਆ ਘਰੇ, ਬਾਕੀ ਸਵੇਰੇ ਫੇਰਾਂਗੇ। ਦੇਖੋ, ਚੱਲ ਗਿਆ ਹੁਣ ਇਹ 103 ਘੰਟੇ ਬਸ। ਇਹ ਵੀ ਹੁਣ ਕੱਲ੍ਹ ਨੂੰ ਸਰਵਿਸ ਵਾਲਿਆਂ ਨੂੰ ਬੁਲਾਉਣੇ ਆ, ਕਰ ਦੇਣਗੇ ਸਰਵਿਸ।
ਤੇ ਮਤਲਬ ਉਦੋਂ ਘਰੇ ਵਗ ਗਏ ਤੇ 9 ਕੁ ਵਜੇ, ਤੇ ਹੁਣ ਫੇਰ ਆ ਗਏ। ਬਸ ਫੇਰਦੇ ਹੁਣ ਕਰਦੇ ਆ ਕੰਮ ਸ਼ੁਰੂ। ਪਹਿਲਾਂ ਉਰੇ ਫੇਰਨਾ, ਉਰੇ ਖੱਤੇ ਖਾਸੇ ਨੇ, ਉਰੇ ਥੋੜਾ ਟਾਈਮ ਵੱਧ ਲੱਗੂਗਾ, ਕਿਉਂਕਿ ਹਰੇਕ ਦੇ ਮੱਲੇ ਕਰ ਲੈ, ਐਂ ਕਰ ਲਾ, ਉਹ ਕਰ ਲਾ। ਤੇ ਜਿਹੜਾ ਦੂਆ, ਉਸ ਤੋਂ ਬਾਅਦ ਆਪਾਂ ਜਾਵਾਂਗੇ ਉਦਮ ਤਾਇਲ ਚ, ਮਤਲਬ ਟੋਲ ਤੇ, ਫੇਰ ਉੱਥੇ ਫੇਰਾਂਗੇ। ਫੇਰ ਇਹਨਾਂ ਨੂੰ ਫੇਰ ਕੇ ਪਲਾਉ ਨੂੰ ਫੇਰ ਫੇਰਾਂਗੇ ਆਪਾਂ ਹੈਰੋ। ਸਾਗਾ ਤਾਂ ਫੇਰਨ ਲੱਗ ਰਹੇ ਹੋਣਗੇ, ਆਪਾਂ ਫੇਰ ਲੱਗਾਂਗੇ ਹੈਰੋ। ਬਸ ਚਲੋ, ਦੇਖੀ ਚੱਲੋ ਫਿਰ ਵਲੌਗ ਨੂੰ। ਤੇ ਸਪੈਸ਼ਲ ਪਾਣੀ ਮਾਰ ਕੇ ਲੈ ਕੇ ਆਇਆ ਵੀ ਵੀਡੀਓ ਚ ਕੁਝ ਦੀਂਹਦਾ ਨਹੀਂਗਾ, ਪਰ ਫੇਰ ਵੀ ਇੰਨਾ ਕਲੀਅਰ ਨਹੀਂ ਨਾ ਦੇਖੋ। ਚਲੋ, ਦੇਖੀ ਚੱਲਿਓ ਫਿਰ ਵਲੌਗ ਨੂੰ, ਕਰਦੇ ਹਾਂ ਸ਼ੁਰੂ।
ਲੋ ਜੀ, ਫੇਰ ਤੇ ਆ ਖੱਤੇ, ਉਹ ਪਰਲਾ ਵੀ ਨਿਬੇੜਿਆ ਤੇ ਜਿੱਥੇ ਆਪਾਂ ਸਟਾਰਟ ਕਰਿਆ ਸੀ ਪਹਿਲਾਂ ਵਲੌਗ। ਦੇਖੋ, ਹੁਣ ਇੱਧਰ ਆ ਗਏ। ਔਰ ਇਹ ਖਾਸੇ ਵਿੰਗ ਟੇਢੀ, ਇਹਨਾਂ ਦਾ ਟਾਈਮ ਜ਼ਿਆਦਾ ਲੱਗ ਜਾਂਦਾ। ਲਾ ਲਓ, ਨਹੀਂ ਤਾਂ ਆਪਾਂ ਨੂੰ ਐਵਰੇਜ ਲੱਗਦੇ ਨੇ 30 ਤੋਂ 35 ਮਿੰਟ, ਔਰ ਮੈਨੂੰ ਲੱਗਦਾ 40 ਤੋਂ 45 ਲੱਗ ਜਾਣਗੇ, ਕਿਉਂਕਿ ਮੋੜ ਮੋੜ ਮੂੜ ਜੇ ਬਹੁਤ ਨੇ। ਬਸ ਹੁਣ ਖਾ ਕੇ ਹਟਿਆ ਰੋਟੀ, ਹੁਣ ਬਸ ਰੱਖਦੇ ਆ ਝੋਨੇ ਨੂੰ ਟਰੈਕਟਰ 'ਚ, ਫਿਰ ਕਰਦੇ ਆ ਦੁਬਾਰਾ ਤੋਂ ਕੰਮ ਸਟਾਰਟ। ਆ ਦੇਖੋ, ਇੱਕ ਟਰੈਸ਼ ਬੋਰਡ ਦਾ ਜ਼ਰੂਰ ਚੱਕਰ ਪੈ ਲਿਆ, ਮਤਲਬ ਵੀ ਉਹਦੇ ਕਰਕੇ ਮਾੜੀ ਇੱਕ ਉੱਤੇ ਪਰਾਲੀ ਦਿਖ ਰਹੀ, ਇੱਕ ਗੁੱਡ ਦਿਖਾਉਂਦਾ, ਉਹ ਵੀ ਥੋੜ੍ਹੀ ਜਿਹੀ ਐਂ, ਕੋਈ ਜ਼ਿਆਦਾ ਚੱਕਰ ਨਹੀਂ ਹੈਗਾ। ਮਤਲਬ ਵੀ ਖੇਤ ਪੂਰਾ ਸਾਫ਼ ਜਿਹਾ ਨਹੀਂ ਦਿੰਦਾ ਇਹਦੇ ਕਰਕੇ। ਪਰ ਦੀਂਹਦੀ ਤਾਂ ਥੋੜ੍ਹੀ ਮੋਟੀ ਜਿਹੀ ਆ, ਐਵੇਂ ਨਹੀਂ ਵੀ ਬਹੁਤ ਜ਼ਿਆਦਾ ਦੀਂਹਦੀ ਆ, ਦੀਂਹਦੀ ਤਾਂ ਥੋੜ੍ਹੀ ਜਿਹੀ ਆ। ਚਲੋ, ਜਿਵੇਂ ਹੈਗਾ ਚੱਲੀ ਚੱਲਦੇ ਆ, ਦੇਖਿਓ ਫਿਰ ਅੱਗੇ। ਲੋ ਜੀ, ਨਿਬੇੜਤਾ ਕੰਮ ਆ ਖੇਤ ਦਾ ਤਾਂ, ਹੁਣ ਬਸ 3 ਕਿੱਲੇ ਰਹਿ ਗਏ ਉੱਧਰ, ਉਹਨੂੰ ਮਾਰ ਦਈਏ, ਫਿਰ ਪਾਵਾਂਗੇ ਹੈਰੋ, ਫਿਰ ਫੇਰਦੇ ਆ। ਔਰ ਤਾਂ ਰੂਟਾਵੇਟਰ ਮਾਰਨਾ ਪਊਗਾ ਇੱਧਰ, ਡਲੀ ਖਾਸੀ ਉੱਠ ਰਹੀ ਆ ਉਹ ਉੱਪਰਲੇ ਚ, ਇਹਦਾ ਫੇਰ ਵੀ ਠੀਕ ਆ। ਦੇਖੋ, ਆਹਾ ਉਰੇ ਮਾਰਨਾ ਪਊ ਸਾਰਾ, ਤਾਂ ਸਾਰੇ ਖੇਤ 'ਚ ਮਾਰ ਦਾਂਗੇ ਹੁਣ ਤਾਂ ਜਦੋਂ ਲਿਆਵਾਂਗੇ। ਚਲੋ ਦੇਖੀ ਚੱਲੋ ਫਿਰ ਵਲੌਗ ਨੂੰ, ਚੱਲਦੇ ਆ ਉੱਧਰਲੇ ਖੇਤ, ਦਿਖਾਉਣੇ ਤੁਹਾਨੂੰ ਉੱਧਰ ਜਾ ਕੇ। ਲੋ ਜੀ, ਚੱਲ ਰਿਹਾ ਕੰਮ ਤਵੀਆਂ ਦਾ, ਦੇਖੋ। ਦਿਖ ਨਹੀਂ ਰਿਹਾ ਸਮਾਨ ਕਿਤੋਂ। ਆ ਗਿਆ, ਦੇਖੋ, ਅਗਲਾ ਸ਼ੀਸ਼ਾ ਸਾਫ਼ ਆ, ਪਿਛਲਾ ਥੋੜਾ ਘੱਟ ਆ। ਇਹ 'ਚ ਬਹੁਤ ਜ਼ੋਰ ਲੱਗਦਾ ਇਹ ਟਰੈਕਟਰ ਦਾ। ਮਤਲਬ ਵੀ ਜਿਵੇਂ ਹੁਣ ਹੈਰੋ ਵੱਜ ਗਈ, ਹੁਣ ਹੈਰੋ ਦੇ ਉੱਤੇ ਹੈਰੋ ਵੱਜਦੀ ਆ, ਫਿਰ ਟਰੈਕਟਰ ਆਰਾਮ ਦੇ ਲਈ ਫਿਰੀ ਜਾਂਦਾ। ਹੁਣ ਜਦੋਂ ਪਲਾਉ ਦੇ ਉੱਤੇ ਫਿਰ ਰਹੀ ਆ, ਪੂਰਾ ਟਰੈਕਟਰ ਨੂੰ ਪਤਾ ਲੱਗਦਾ ਵੀ ਹਾਂ ਵੀ ਕੁਛ ਪਿੱਛੇ ਪਿਆ ਹੋਇਆ ਮੇਰੇ। ਦੇਖੋ।